ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਚ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ welcome ਆ ਜੀ। ਅੱਜ ਪਹੁੰਚੇ ਆ ਪਿੰਡ ਮਲਕਪੁਰ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਵੀਰ ਕੋਲ ਅੱਜ ਦੋ ਵੈੜਾਂ ਵਾ ਚੰਗੀਆਂ ਟੌਪ ਦੀਆਂ, ਸੂਈਆਂ ਸਵਾਈਆਂ। ਬਾਕੀ ਲੈਣੇ ਵੀਰ ਕੋਲ ਸਾਰੀ ਜਾਣਕਾਰੀ। ਬਾਕੀ ਵੀਰ ਜੀ, ਜਿਹੜੇ ਚੈਨਲ ਨੂੰ ਭੈਣ ਭਰਾ ਵੰਦੇ ਆ, ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ ਜੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਕਰਨ ਵੀਰੇ, ਕੀ ਹਾਲ ਜੇ?
ਬਹੁਤ ਵਧੀਆ ਜੀ, ਤੁਸੀਂ ਸੁਣਾਓ, ਠੀਕ ਠਾਕ?
ਵਧੀਆ ਵਧੀਆ, ਚੜ੍ਹਦੀ ਕਲਾ ਜੇ।
ਚੜ੍ਹਦੀ ਕਲਾ ਚਾਹੀਦੀ ਵੀਰੇ। ਵੀਰੇ, ਆਪਣਾ ਨਾਮ ਤੇ ਐਡਰੈਸ ਬੋਲ ਦਿਓ ਜੀ।
ਹੋਰ ਨਾਮ ਹਰਪਿੰਦਰ ਸਿੰਘ ਜੀ, ਛੋਟਾ ਨਾਮ ਕਾਲਾ ਜੇ, ਪਿੰਡ ਮਲਕਪੁਰ, ਕਾਹਨੂੰਵਾਨ ਰੋਡ ਤੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਹਾਂਜੀ। ਠੀਕ ਹੈ ਵੀਰੇ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਅੱਜ ਫਿਰ ਦੋ ਵੈੜਾਂ ਆ ਗਈਆਂ ਵੀਰੇ?
ਦੋ ਵੈੜਾਂ ਵੀਰੇ।
ਠੀਕ ਹੈ। ਮੋਬਾਈਲ ਨੰਬਰ ਬੋਲ ਦਿਓ।
ਫੋਨ ਨੰਬਰ ਜੇ ਪੰਝੱਤਰ ਅਠਾਈ ਸਤਾਨਵੇਂ ਸਤੱਤਰ ਦਸ।
ਹਾਂਜੀ। ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ, ਕਰੋ ਵੀਰ ਜੀ।
ਕਰੀਏ ਫਿਰ ਸ਼ੁਰੂ? ਆ ਵੀਰੇ ਵੈੜ ਕਿੱਦਾਂ, ਸੂਈ ਸਵਾਈ?
ਇਹ ਸੂਈ ਜੇ, ਰਾਤ ਸੂਈ ਜੇ ਵੀਰ ਜੀ।
ਠੀਕ ਹੈ ਵੀਰੇ, ਰਾਤ ਦੀ ਸੂਈ ਹੈ।
ਹਾਂਜੀ,
ਚੰਗੀ ਥੱਲੇੋਂ ਥੱਬੇ ਥੱਬੇ ਲਾਈ ਫਿੰਡੀ ਹੈ ਨਾ।
ਚੰਗੀ ਤਿਆਰ, ਬਹੁਤ ਚੰਗੀ ਤਿਆਰ ਹੋਈ ਵਛੀ।
ਠੀਕ ਹੈ ਜੀ। ਥਣ ਥੁਣ ਬੜਾ ਵਧੀਆ ਜਿਹੜਾ ਲੱਗਾ।
ਹਾਂਜੀ
ਬਾਕੀ ਖੋਲ ਕੇ ਤੋਰ ਦਿਓ ਵੀਰੇ, ਬਰੀਡ ਬਰੂਡ ਬੜੀ ਹੈ, ਬਰੀਡ ਬੜੀ ਹੈ ਨਾ ਵੀਰੇ।
ਹਾਂਜੀ,
ਬਾਕੀ ਖੋਲ ਕੇ ਤੋਰ ਦਿਓ।
ਹਾਲੇ ਤੇ ਨਾਲੇ ਸਵੇਰੇ ਸਵੇਰੇ ਨਾਲੇ ਉਦਾਂ ਸੂਣ ਲੱਪੇ ਲੁੱਪੇ ਜਾਂ ਮਾੜੀ ਜੀ।
ਲੱਪਾ ਲੁੱਪਾ ਲੱਗਾ ਹਨਾ ਨਾਲੇ, ਰਾਤ ਦੀ ਸੂਈ ਆ। ਬਾਕੀ ਥੱਲੇ ਫੁੱਟਬਾਲ ਵਾਂਗੂ ਬਣੀ ਕਰਮ ਵਾਲੀ। ਆਇਓ ਲੈ ਵੀਰੇ। ਵੀਰੇ, ਦੁੱਧ ਦਾ ਤੇ ਫਿਰ ਚੰਗਾ ਚਵਾਈ ਜਾਏ ਹੋਣਾ ਜੀ।
ਦੁੱਧ ਵੀਰ ਜੀ ਬਹੁਤਾ ਤਾਂ ਨਹੀਂ ਆਂਦੇ ਤੇ ਬਾਹਰ ਚੰਗੀ ਆ, ਵੀਹ ਪੰਜੀ ਕਿਲੋ ਦੇ ਚਵਾਈ ਜਾਏਗੀ ਨਾਰਮਲ ਵੀਹ ਕਿਲੋ ਤਾਂ ਨਾਰਮਲ ਹੀ ਚਵਾ ਜਾਏਗੀ।
ਸਹੀ ਗੱਲ ਆ ਵੀਰੇ, ਸਹੀ ਗੱਲ। ਵੀਹ ਕਿਲੋ ਚਵਾਈ ਕੀ ਵਛੀ ਹੈ।
ਅੱਗੋਂ ਵੀਰ ਸਾਰੇ ਸਿਆਣੇ ਆ ਵੀਰ ਜੀ, ਆਪਣੀ ਸਮਝ ਨਾਲ ਵੀਰ ਲਏ, ਕਿਉਂ ਹੁਣ ਤੇ ਧਾਰਾਂ ਦੇ ਪਾਸ ਹੋ ਕੇ ਜਾਣੀ ਵੀਰ।
ਬਿਲਕੁਲ ਬਿਲਕੁਲ, ਆਪਣੀ ਸਮਝ ਕਰ। ਬਿਲਕੁਲ ਬਿਲਕੁਲ ਬਿਲਕੁਲ, ਆਪਣੀ ਸਮਝ ਨਾਲ ਹਨਾ ਜੀ।
ਹਾਂਜੀ, ਆਪਣੀ ਸਮਝ ਕਰੇ ਮੇਰਾ ਵੀਰ।
ਇੱਥੇ ਆਣ ਕੇ ਤਸੱਲੀ ਕਰੇ, ਦੋ ਟਾਈਮ ਚੋਏ, ਤਿੰਨ ਟਾਈਮ ਚੋਏ।
ਬਿਲਕੁਲ ਬਿਲਕੁਲ, ਇੱਥੇ ਆਣ ਕੇ ਮੇਰੇ ਕਿੱਲੇ ਦੇ ਤਸੱਲੀ ਕਰ ਲੇ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਸਾਵਾਂ ਵਾਲੀਆਂ ਚੀਜ਼ਾਂ ਵੀਰ ਜੀ।
ਬਿਲਕੁਲ ਬਿਲਕੁਲ, ਉਹ ਬੱਚਾ ਮਗਰੇ ਦੇ।
ਵੱਛੀ ਵੇਖੋ ਵੀਰ ਜੀ, ਵੱਛੀ ਕਿਹੜੀ ਬਰੀਡ ਵੇਖੋ, ਨਿੱਕਾ ਨਿੱਕਾ ਕੰਨ ਵੇ, ਬੁਲਬੁਲ ਦਾ ਬੱਚਾ ਬੂਥੀ ਵਾਤੀ।
ਠੀਕ ਹੈ, ਵੱਛੀ ਆ ਗਈ। ਸਹੀ ਗੱਲ ਆ ਵੀਰੇ, ਸਹੀ ਗੱਲ, ਸਹੀ ਗੱਲ ਆ ਵੀਰੇ, ਸਹੀ ਗੱਲ। ਠੀਕ ਹੈ ਜੀ। ਰੇਟ ਫਿਰ ਜਾਇਜ਼ ਹੈ ਵੀਰੇ ਕਰਨਾ?
ਰਾਜ ਕਰਨ ਰੇਟ ਕਰਨ ਵੀਰੇ ਮੇਰਾ ਜਾਇਜ਼ ਜਿਹਾ ਹੀ ਹੁੰਦਾ ਵਾ। ਮੇਰੇ ਕੋਲ ਵਪਾਰੀ ਵੀਰ ਹੀ ਲੈ ਕੇ ਵੇਚੀ ਜਾਂਦੇ ਆਹ ਵੱਛੀ ਦੇ ਵੀ ਹੁਣ ਆਉਣ ਵਾਲੇ ਸੀ ਤੇ ਮੈਂ ਮੈਂ ਵੀਰ ਵੀਡੀਓ ਬਣਾਉਣੀ, ਸ਼ਾਮੀ ਆਇਓ।
ਠੀਕ ਹੈ ਜੀ। ਠੀਕ ਹੈ। ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਇਹਦਾ ਫਿਰ ਰੇਟ ਵੀਰੇ?
ਮੁੱਲ ਛੋਟਾ ਜਿਹਾ ਵੀਰੇ, ਪੰਜਾਹ ਹਜ਼ਾਰ ਰੁਪਈਆ ਬਸ।
ਹਾਂਜੀ। ਬਸ। ਇਹ ਵੀਰ ਜੀ ਬੜਾ ਵਧੀਆ ਰੇਟ ਕੀਤਾ ਹੈ।
ਮੁੱਲ ਛੋਟਾ ਜਿਹਾ ਹੀ ਆ, ਕਾਰੀ ਵਿਹਾਰੀ ਵੀਰ ਜਿੱਥੇ ਮਰਜ਼ੀ ਖੜ ਕੇ ਪੰਜਾਹ ਪਚਵੰਜਾ ਹਜ਼ਾਰ ਦੇ, ਸੱਠ ਦੀ ਜਿੱਥੇ ਮਰਜ਼ੀ ਵੇਚ ਲੈ ਬਾਜ਼ਾਰ ਦੇ ਹਿਸਾਬ ਨਾਲ ਵੀਰ।
ਠੀਕ ਹੈ ਜੀ। ਬਾਕੀ ਮਾਨਤਾਨ ਕਰ ਦੋਗੇ?
ਮਾਨ ਤਾਨ ਪੂਰਾ ਕਰਾਂਗੇ ਕਰਨ ਵੀਰ, ਕਰਾ ਜਿੰਨਾ ਕਰਾਉਣਾ ਕਰਾ, ਤੇ ਇੰਨੀ ਛੱਡ ਦਿੰਦੇ ਕਰਨ ਵੀਰੇ, ਸੰਤਾਲੀ ਦੀ
ਕਿੰਨਾ ਵੀਰੇ? ਤਿੰਨ ਹਜ਼ਾਰ ਹੀ ਛੱਡ ਦਈਏ। ਚਲੋ ਠੀਕ ਹੈ, ਸੰਤਾਲੀ ਹਜ਼ਾਰ ਦੀ। ਬਾਕੀ ਕੋਈ ਭੈਣ ਭਰਾ ਫੋਨ ਲਾਏ, ਕਰ ਦਿਓ ਥੋੜਾ ਬਹੁਤਾ ਮਾਨਤਾਨ।
ਕਰ ਦਿਆਂ ਕਰਨ ਵੀਰੇ। ਇੱਥੇ ਮੇਰੇ ਘਰੇ ਵੀਰ ਕੋਈ ਤਸੱਲੀ ਕਰਕੇ ਲੈ ਜੇ, ਸੂਈ ਸਵਾਈ ਆ, ਲਾਮਾ ਕੋਈ ਨਹੀਂ ਵੀਰ ਜੀ,
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਨਹੀਂ ਵੀਰ ਜੀ, ਰੇਟ ਬਿਲਕੁਲ ਹੀ ਜਾਇਜ਼ ਕੀਤਾ ਵੀਰ ਨੇ, ਥੱਲਿਓਂ ਫੁੱਟਬਾਲ ਵਾਂਗੂ ਹੀ ਬਣੀ ਪੈਂਦੀ।
ਫੁੱਟਬਾਲ ਵਾਂਗੂ ਬਣੀ ਆ ਵੀਰ ਜੀ ਵਛੀ ਵੇਖੋ।
ਹਾਂਜੀ ਹਾਂਜੀ ਵੀਰ ਜੀ, ਇਦਾਂ ਹੀ ਰੱਖਿਓ। ਇੱਧਰ ਵੇਖਿਓ ਵੀਰ ਜੀ।
ਠੀਕ ਹੈ ਵੀਰੇ, ਠੀਕ ਹੈ ਜੀ। ਚਲੋ ਠੀਕ ਹੈ ਵੀਰੇ, ਬਿਲਕੁਲ ਜਾਇਜ਼ ਰੇਟ ਕੀਤਾ ਵੀਰ ਨੇ।
ਠੰਡੀ ਧੀਰੀ ਆ ਵਿਚਾਰੀ। ਹਾਂਜੀ,
ਠੀਕ ਹੈ ਜੀ। ਗਾੜੀ ਆ ਗਈ ਵੀਰੇ ਵੈੜ ਜਰਸੀ ਚੰਗੀ ਟੌਪ ਦੀ, ਲਹੂ ਵਾਲੀ ਵੱਛੀ।
ਚੰਗੀ ਲਹੂ ਵਾਲੀ ਵੀਰੇ।
ਠੀਕ ਹੈ ਵੀਰੇ, ਇਹ ਕਿੱਦਾਂ ਵੀਰੇ ਸੂਈ ਆ?
ਇਹ ਵੀਰੇ ਮਹੀਨੇ ਕੁ ਦੀ ਸੂਈ ਆ, ਬੱਚਾ ਮੱਝ ਨੇ ਮਾਰ ਦਿੱਤਾ ਸੀਗਾ, ਸਿੰਗ ਜੜ ਆ ਕੇ ਬੱਚਾ ਮਾਰ ਦਿੱਤਾ ਸੀਗਾ।
ਠੀਕ ਆ ਜੀ। ਠੀਕ ਹੈ, ਬੱਚਾ ਮੱਝ ਨੇ ਮਾਰਤਾ। ਠੀਕ ਹੈ ਜੀ, ਬਾਕੀ ਆਪਣੀ ਗਾਰੰਟੀ ਆ ਮਹੀਨੇ ਦੀ ਸੂਈ ਆ ਨਾ ਜੀ।
ਹਾਂਜੀ ਹਾਂਜੀ,
ਬਾਕੀ ਜਿਹੜੇ ਵੀਰ ਨੂੰ ਪਰਖ ਪਤਾ ਲੱਗ ਹੀ ਜਾਣਾ ਜੀ।
ਬਿਲਕੁਲ ਜੀ, ਬਿਲਕੁਲ ਵੀਰ ਜੀ।
ਦੁੱਧ ਵੀਰੇ ਇਹਦੇ ਕੋਲ ਕਿੰਨਾ ਫਿਰ ਪੱਕਾ ਜਿਹੜਾ?
ਦੁੱਧ ਵੀਰ ਜੀ ਹੁਣ ਅੱਠ ਕਿਲੋ ਹੋਣਾ ਵਾ ਪੱਕਾ, ਸੱਤ ਅੱਠ ਕਿਲੋ ਦੁੱਧ ਹੋਣਾ ਵਾ।
ਪੱਕਾ ਜਿਹੜਾ ਹਨਾ। ਠੀਕ ਹੈ ਵੀਰ ਜੀ, ਸੱਤ ਅੱਠ ਕਿਲੋ ਜਿਹੜਾ ਦੁੱਧ ਪੱਕਾ ਵਾ।
ਹਾਂਜੀ, ਕੋਈ ਵੰਗਿਆਂ ਵੰਗਿਆਂ ਦੀਆਂ ਨਹੀਂ ਗੀਆਂ, ਜਿੱਦਾਂ ਮਰਜ਼ੀ ਚੋਂਦੇ ਜਾਂਦੇ ਰਹੋ ਇਹਨੂੰ ਵਿਚਾਰੀ ਨੂੰ।
ਬਾਕੀ ਖੋਲ ਕੇ ਤੋਰ ਦੋ ਵੀਰੇ। ਠੀਕ ਹੈ ਵੀਰੇ, ਖੋਲ ਕੇ ਤੋਰ ਦੋ ਜੀ। ਆਹ ਬੱਚਾ ਇਹਦਾ ਮਾਰਤਾ ਹਨਾ ਮੱਝ ਨੇ।
ਹਾਂਜੀ, ਅੰਦਰ ਜਗ੍ਹਾ ਉਨੀ ਕੁ ਤੋਂ ਮਾਲ ਮੂਲ ਤੰਗ ਕਰਕੇ ਰਾਤ ਨੂੰ ਬੰਨਿਆ ਹੁੰਦਾ ਵਾ।
ਠੀਕ ਹੈ ਜੀ। ਠੀਕ ਹੈ ਵੀਰੇ, ਠੀਕ ਹੈ। ਬਾਕੀ ਵੀਰ ਨੇ ਬਿਲਕੁਲ ਸਚਾਈ ਵਾਲਾ ਕੰਮ ਕੀਤਾ, ਨਹੀਂ ਤੇ ਹੋਰ ਕੋਈ।
ਹੈ ਹੈ ਵੀ ਵੇਖ ਦੋਂਦੀ ਵਛੀ ਜਿਹਾ ਲੈ ਮੈਂ ਆ ਵੇਖੋ।
ਅੱਛਾ, ਦੋਂਦੀ ਆ ਵੈੜ ਅਜੇ। ਠੀਕ ਹੈ ਵੀਰੇ, ਠੀਕ ਹੈ ਜੀ। ਬਿਲਕੁਲ ਵੀਰੇ, ਵੀਰ ਨੇ ਸਚਾਈ ਦਾ ਕੰਮ ਕੀਤਾ, ਨਹੀਂ ਤੇ ਹੋਰ ਕੋਈ ਹੋਏ ਤੇ ਹਨਾ ਗਲਤ ਕੰਮ ਕਰਨ ਨੂੰ ਬੜਿਆ ਹੋ ਜਾਂਦਾ।
ਬਿਲਕੁਲ ਬਿਲਕੁਲ ਵੀਰ ਜੀ, ਠੰਡੀ ਧੀਰੀ, ਇਹਨੇ ਕੀ ਕਹਿਣਾ ਵਿਚਾਰੀ ਨੇ,
ਬਿਲਕੁਲ ਬਿਲਕੁਲ ਵੀਰ ਜੀ। ਬਾਕੀ ਥਣ ਥੁਣ ਵੀ ਬੜਾ ਵਧੀਆ ਲੱਗਾ। ਦੁੱਧ ਇਹਨੇ ਚੰਗਾ ਦਸ ਬਾਰਾਂ ਕਿਲੋ ਚਵਾਈ ਜਾਣਾ ਆ, ਵਧੀਆ ਵਧੀਆ ਚਵਾ ਜਾਣਾ ਹਨਾ ਜੀ।
ਖੁੱਲਾ ਚ ਆ ਜਾਣਾ ਵੀਰ ਜੀ ਇਹਨਾਂ ਦੇ। ਹਾਂਜੀ,
ਬਰਸਨ ਬੁਰਸਨ ਬਾਹਰ ਆ। ਰੇਟ ਫਿਰ ਵੀਰ ਜੀ ਇਹਦਾ ਵੀ ਜਾਇਜ਼ ਜਿਹਾ ਹੀ।
ਰੇਟ ਕਰਨ ਵੀਰੇ ਤੈਨੂੰ ਪਤਾ ਹੀ ਆ, ਰੇਟ ਮੇਰੇ ਨਿੱਕੇ ਨਿੱਕੇ ਹੁੰਦੇ ਆ।
ਬਿਲਕੁਲ ਜੀ ਬਿਲਕੁਲ। ਕਿੰਨਾ ਵੀਰੇ ਰੇਟ ਇਹਦਾ?
ਦੇ ਦਈਏ ਕਰਨ ਵੀਰੇ ਪੰਜੀ ਹਜ਼ਾਰ ਦੀ, ਹੈ ਤੇ ਵੱਧ ਵਾਲੀ ਦੇ ਦਈਏ ਪੰਜੀ ਦੀ।
ਹਾਂਜੀ, ਵੱਧ ਵਾਲੀ ਵੈਸੇ ਇਹ ਤੇ ਗੱਲ ਹੈਗੀ।
ਹੁਣ ਜੇ ਬੱਚਾ ਹੁੰਦਾ ਤਾਂ ਪੈਂਤੀ ਹਜ਼ਾਰ ਦੇ ਵੀਰ।
ਸਹੀ ਗੱਲ ਹੈ ਵੀਰੇ।
ਨਵੀਂ ਵਛੀ ਇਹ, ਗਾਂ ਵੀ ਗਾਂ ਵੀ ਤਿਆਰ ਕਰਕੇ ਨਾ ਮੇਰੇ ਨਾਲ ਭਾਵੇਂ ਸਾਈ ਕਰ ਲੇ, ਗੱਬਣ ਕਰਕੇ ਤਿਆਰ ਕਰਕੇ ਮੈਨੂੰ ਦੇ ਦੇ ਵਛੀ, ਮੈਂ ਫੇਰ ਤੀਹ ਹਜ਼ਾਰ ਦੀ ਲੈ ਲਾਂਗਾ।
ਬਿਲਕੁਲ ਬਿਲਕੁਲ। ਅੱਛਾ, ਠੀਕ ਹੈ ਵੀਰੇ, ਠੀਕ ਹੈ।
ਹਾਂਜੀ,
ਹੁਣ ਕਿੰਨਾ ਫਿਰ ਵੀਰੇ ਰੇਟ ਇਹਦਾ?
ਹੁਣ ਪੰਜੀ ਹਜ਼ਾਰ
ਕਰ ਦਈਏ ਮਾਨਤਾਨ,
ਕਰਾਲਾ ਕਰਨ ਵੀਰੇ, ਕਰਾਲਾ, ਪੰਜ ਹੀ ਛੱਡ ਦੇ, ਵੀਹ ਹਜ਼ਾਰ ਦੀ ਜੱਸ ਨੂੰ
ਦੋ ਹਜ਼ਾਰ ਹੀ ਛੱਡ ਦਈਏ। ਵੀਹ ਹਜ਼ਾਰ ਦੀ। ਲਓ ਜੀ, ਵੀਹ ਹਜ਼ਾਰ ਦਾ ਵੀਰ ਜੀ ਬੱਕਰੀ ਨਹੀਂ ਕੋਈ ਦੇਣ ਡਿਆ।
ਬਸ। ਵੀਰੇ ਇੱਥੇ ਆਣ ਕੇ ਮੇਰੇ ਕਿੱਲੇ ਦੇ
ਠੀਕ ਹੈ ਵੀਰੇ, ਵੀਹ ਹਜ਼ਾਰ ਦੀ ਚੰਗੀ ਟੌਪ ਦੀ। ਇੱਥੇ ਆਣ ਕੇ ਤਸੱਲੀ ਕਰਕੇ ਖੜੋ, ਕੱਲ ਨੂੰ ਕਿਸੇ ਨੂੰ ਲਾਮਾ ਨਾ ਦਵੋ ਜੀ।
ਬਸ, ਨਾ ਕਰਨ ਵੀਰੇ ਤੈਨੂੰ ਲਾਮਾ ਦੇ, ਨਾ ਕੋਈ ਮੈਨੂੰ ਦੇ।
ਬਿਲਕੁਲ ਬਿਲਕੁਲ, ਨਾ ਕੋਈ ਸੱਚ।
ਸਾਵਾਂ ਵਾਲੀਆਂ ਚੀਜ਼ਾਂ ਮੇਰੇ ਕਿੱਲਿਓਂ ਬਾਹਰ ਚਲ ਗਈ ਤੇ ਅਗਲੇ ਦੀ ਜ਼ਿੰਮੇਵਾਰੀ।
ਹਾਂਜੀ ਹਾਂਜੀ ਬਿਲਕੁਲ ਵੀਰੇ, ਇੱਥੇ ਭਾਵੇਂ ਦੋ ਟਾਈਮ ਤਿੰਨ ਟਾਈਮ ਚ ਹੋਵੇ, ਐ ਨਿਰਖ ਪਰਖ ਕਰ।
ਚਾਰ ਟਾਈਮ ਚੋ ਕੇ ਲੈ ਜਾਓ। ਮੈਂ ਜੇ ਚਵਾਈ ਨਹੀਂ ਕਰਾਉਂਦਾ, ਤੁਹਾਨੂੰ ਕੋਈ ਵੀਰ ਫੋਨ ਕਰਦੇ ਵੀ ਉਹ ਵੀਰ ਚਵਾਈ ਨਹੀਂ ਕਰਾਉਣ ਡਿਆ, ਮੈਂ ਉਹਦਾ ਦੇਣਦਾਰ ਹਾਂ।
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਬਾਕੀ ਉਹਦੀਆਂ ਧਾਰਾਂ ਮਰਵਾ ਕੇ ਵਿਖਾ ਦਈਏ।
ਬਿਲਕੁਲ ਸੱਚਾਈ ਦਾ ਕੰਮ ਕਰਨਾ। ਹਾਂਜੀ ਹਾਂਜੀ, ਮਰਵਾ ਦਿਓ ਵੀਰੇ, ਮਰਵਾ ਦਿਓ। ਵੀਰ ਜੀ ਇੱਥੇ ਆਇਆ ਕਰੋ, ਆਪਣੀ ਤਸੱਲੀ ਕਰਕੇ ਵੀਰ ਜੀ ਖੜਾ ਕਰੋ, ਕੱਲ ਨੂੰ ਕਿਸੇ ਨੂੰ ਲਾਮਾ ਨਾ ਦਿਓ ਜੀ। ਇੱਥੇ ਵੇਖੋ ਵੀਰ ਜੀ, ਇਹ ਕਿਹੜੇ ਵੀਰ ਨੇ ਘਰ ਤੇ ਬਣਾਈ ਨਹੀਂ ਆ ਹਨਾ, ਮੁੱਲ ਮੁੱਲ ਲਿਆਂਦੀਆਂ ਵਾ।
ਬਿਲਕੁਲ ਜੀ, ਬਿਲਕੁਲ ਵੀਰ ਜੀ,
ਇੱਥੇ ਦੋ ਟਾਈਮ ਚ ਉਹ ਆਪਣੇ ਘਰ ਦੇ ਜਿੰਨੇ ਮਰਜ਼ੀ ਉਹ ਖਾਓ ਹਨਾ ਜੀ, ਜਿਹੜੀ ਗੱਲ ਆ।
ਬਿਲਕੁਲ ਵੀਰ ਜੀ।
ਬੰਦ ਵੀਰੇ। ਵਸ਼ੀ ਬੜੀ ਵਧੀਆ ਵੀਰ ਜੀ, ਬ੍ਰਾਂਡ ਵਾਲਾ।
ਵੱਛੀ ਬਹੁਤੀ ਬਰੀਡ ਦੀ ਦੇਤੀ ਵੀਰ ਜੀ, ਇਹਦੇ ਬੱਚਾ ਸਾਂਭਣ ਵਾਲਾ ਵਾ
ਸਹੀ ਗੱਲ ਜੀ ਵੀਰੇ। ਇਹਦਾ ਬੱਚਾ ਸਾਂਭਣ ਵਾਲਾ, ਗਾਂ ਤਿਆਰ ਕਰਕੇ ਇਹਦੇ ਪਲੂਣ ਵਾਲੀ ਅੱਸੀ ਨੱਬੇ ਹਜ਼ਾਰ ਦੀ ਵਿਕਣੀ ਹੈ।
ਹੈਗੀ ਵੀਰ ਜੀ।
ਹਾਲੇ ਭਲਾਂ ਭਲਾਂ ਦੇ ਕਰਕੇ ਥੋੜੀ ਬਹੁਤੀ ਆ।
ਹਾਂਜੀ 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 ਐ ਚਵਾ ਓਕੇ ਰਿਪੋਰਟ ਆ ਨਾ ਜੀ।
ਧਾਰ ਵੀ ਐ।
ਦੂਜੇ ਨੇ ਮਾਰ ਦੋ ਵੀਰ ਜੀ ਹੱਥ ਤੇ, ਤਾਂ ਕਰਕੇ ਧਾਰਾਂ ਮਾਰਦੇ ਆ ਕਿ ਪਤਾ ਲੱਗ ਜੇ ਦੁੱਧ ਬਰਾਬਰ ਹੈ, ਇੱਕੋ ਜਿਹਾ ਹਨਾ ਜੀ।
ਹਾਂਜੀ।
ਥੱਲੇ ਪਤਾ ਨਹੀਂ ਲੱਗਦਾ ਐ ਪਵਾਸ ਕਰਕੇ। ਠੀਕ ਹੈ ਵੀਰੇ, ਦੂਜੇ ਥਾਂ 'ਤੇ ਮਾਰ ਦੇ। ਵੇਖੋ ਜੀ, ਚਵਾ ਬੜਾ ਲੱਗਾ ਨਾ ਵੀਰੇ।
ਚੁਆ ਬਹੁਤਾ ਹੀ ਆ ਵੀਰ ਜੀ।
ਠੀਕ ਹੈ ਵੀਰੇ, ਠੀਕ ਹੈ, ਰਹਿਣ ਦਿਓ, ਥੱਲੇ ਨਾ ਮਾਰੋ ਇੰਨੀਆਂ ਤਾਂ। ਠੀਕ ਹੈ ਜੀ, ਐ ਓਕੇ ਰਿਪੋਰਟ ਆ। ਚਲੋ ਠੀਕ ਹੈ ਵੀਰੇ, ਬਾਕੀ ਮਾਨ ਤਾਨ ਕਰ ਦਿਓ।
ਮਾਨਤਾਨ ਵੀਰ ਜੀ ਹੋਰ ਕਰ ਦਿਆਂਗੇ, ਛੋਟ ਛੱਪਾ ਕਰ ਦਿਆਂਗੇ।
ਚਲੋ ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।